ਇਹ ਦੇਖੋ ਜੀ, 1 ਘੰਟਾ ਹੋ ਗਿਆ ਪੂਰਾ ਇਹ ਬੰਦੇ ਨੂੰ ਪਏ ਦੇ, ਕੋਈ ਡਾਕਟਰ ਸਿਵਲ ਹਸਪੀਟਲ ਇਸ ਪੇਸ਼ੈਂਟ ਦੇ ਲਾਗੇ ਨਹੀਂ ਹੈ। ਅਸੀਂ ਸਾਰੇ ਇੱਥੇ ਖਲੋਤੇ ਦੇ ਹਾਂ, ਵੀਰ ਭਰਾ ਜਿਨ੍ਹਾਂ ਨੇ ਚੁੱਕਿਆ ਹੀ ਇਹਨਾਂ ਨੂੰ। ਇਹ ਦੇਖੋ, ਕੋਈ ਵੀ ਇਸ ਪੇਸ਼ੈਂਟ ਨੂੰ ਟ੍ਰੀਟਮੈਂਟ ਨਹੀਂ ਹੈ, ਕੋਈ ਡਾਕਟਰ ਲਾਗੇ ਨਹੀਂ ਹੈ, ਕੋਈ ਨਰਸ ਨਹੀਂ ਲਾਗੇ। ਇਹ ਪਠਾਨਕੋਟ ਦਾ ਸਿਵਲ ਹਸਪੀਟਲ ਹੈ ਜੀ। ਇਹ ਦੇਖੋ, ਸਿਵਲ ਹਸਪੀਟਲ, ਪੇਸ਼ੈਂਟ ਮਰ ਰਿਹਾ, ਕੋਈ ਡਾਕਟਰ ਨਹੀਂ ਹੈ, ਸਾਰਾ ਹਸਪੀਟਲ ਖਾਲੀ ਹੈ ਬਿਲਕੁਲ। ਬਿਲਕੁਲ ਖਾਲੀ ਹਸਪੀਟਲ ਹੈ ਜੀ ਸਾਰਾ। ਇਹ ਸਾਡਾ ਪ੍ਰਸ਼ਾਸਨ ਹੈ ਤੇ ਇਹ ਸਾਡਾ ਸੁਜਾਨਪੁਰ ਪਠਾਨਕੋਟ ਦੀ ਸਿਵਲ ਹਸਪੀਟਲ ਦੀ ਦੁਰਦਸ਼ਾ।
ਹਾਂਜੀ ਸਰ, ਰਾਤ ਦੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਐਮਰਜੈਂਸੀ ਦੀ, ਕੀ ਕਹਿਣਾ ਸਰ?
ਸਿਵਲ ਹਸਪੀਟਲ ਦੀ ਐਮਰਜੈਂਸੀ 'ਚ ਕੱਲ੍ਹ ਰਾਤ ਨੂੰ ਇੱਕ ਪੇਸ਼ੈਂਟ ਰੋਡ ਸਾਈਡ ਐਕਸੀਡੈਂਟ ਨਾਲ ਆਇਆ ਸੀਗਾ, ਜਿਹੜਾ ਕਿ ਅਨਨੋਨ ਸੀਗਾ, ਜਿਹਦਾ ਕੋਈ ਪਤਾ ਨਹੀਂ ਲੱਗ ਰਿਹਾ ਸੀਗਾ ਕਿ ਕੌਣ ਹੈਗਾ ਇਹ। ਪੇਸ਼ੈਂਟ ਦੇ ਹੈੱਡ ਇੰਜਰੀ ਬਹੁਤ ਜ਼ਿਆਦਾ ਸੀਗੀ, ਹੈੱਡ ਇੰਜਰੀ ਨਾਲ ਸਫਰ ਕਰ ਰਿਹਾ ਸੀਗਾ ਤੇ ਉਹਨੂੰ ਨਿਊਰੋ ਸਰਜਨ ਦੀ ਲੋੜ ਸੀਗੀ ਤੇ ਵੈਂਟੀਲੇਟਰ ਦੀ ਲੋੜ ਸੀਗੀ ਤੇ ਸਾਡੇ ਸਿਵਲ ਹਸਪੀਟਲ ਵਿੱਚ ਇਹ ਦੋਨੇ ਹੀ ਜਿਹੜੀਆਂ ਚੀਜ਼ਾਂ ਹੈਗੀਆਂ ਅਵੇਲੇਬਲ ਨਹੀਂ ਹੈਗੀਆਂ। ਇਸ ਕਰਕੇ ਪੇਸ਼ੈਂਟ ਨੂੰ ਹਾਇਰ ਸੈਂਟਰ ਜਾਣ ਦੀ ਜਿਹੜੀ ਹੈਗੀ ਹੈ, ਪੁਲਿਸ ਨੂੰ ਵੀ ਇਨਫੋਰਮ ਕੀਤਾ ਸੀਗਾ ਤੇ ਜਿਹੜੇ ਉਹਦੇ ਨਾਲ ਆਏ ਸੀਗੇ, ਜਿਹੜੇ ਉਹਨੂੰ ਕੈਰੀ ਕਰ ਰਹੇ ਸੀਗੇ, ਉਹਨਾਂ ਨੂੰ ਵੀ ਇਨਫੋਰਮ ਕਰਤਾ ਸੀਗਾ। ਅਲਟੀਮੇਟਲੀ ਪੇਸ਼ੈਂਟ ਜਿਹੜਾ ਹੈਗਾ ਆ, ਉਹ ਅਮਨਦੀਪ ਹਸਪੀਟਲ ਸ਼ਿਫਟ ਹੋ ਗਿਆ ਸੀ।